ਮਿਲਦਾ ਰਹੇਗਾ। ਜਿਹੜੇ ਬੁਲਾਰੇ ਅੱਜ ਰਹਿ ਜਾਣਗੇ, ਕੱਲ੍ਹ ਸਮਾਂ ਆਪਣੇ ਕੋਲ ਹੈ। ਵੀਰ ਪਰਮਿੰਦਰ ਸਿੰਘ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ, ਡਾਕਟਰ ਸਲਵਿੰਦਰ ਸਿੰਘ ਤਿਆਰ ਰਹਿਣਗੇ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਬਹੁਤ ਵਡਭਾਗੇ ਹੋ ਕਿ ਆਪ ਜੀ ਇਸ ਵੇਲੇ Nehklank kalki ਅਵਤਾਰ ਚੌਬੀਸਾ, ਜਿਸ ਦੀਆਂ ਗੁਰੂ ਅਵਤਾਰ ਪੀਰ ਪੈਗੰਬਰ ਗ੍ਰੰਥਾਂ ਵਿੱਚ ਕਰਦੇ ਆਏ ਗਾਥਾ, ਸੋ ਆਪਣੀ ਗਾਥ ਰਿਆ ਸਮਝਾਈਆ। ਸੋ ਉਹ ਪਰਮਾਤਮਾ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਆ ਕੇ ਆਪ ਜੀ ਦੇ ਸਨਮੁਖ ਹੋਇਆ ਔਰ ਇਸ ਤਰ੍ਹਾਂ ਦੀ ਕਿਰਪਾ ਜੋ ਆਪ ਜੀ ਦੀ ਕੀਤੀ ਹੈ, ਉਹ ਪਹਿਲੀ ਵਾਰ ਹੀ ਪਰਮਾਤਮਾ ਨੇ ਆਪ ਜੀ ਦੇ ਇਹ ਕਿਰਪਾ ਕੀਤੀ ਹੈ। ਪਿੱਛੇ ਜੁਗਾਂ ਜੁਗਾਂ ਤੋਂ ਖੇਡ ਹੁੰਦੀ ਆਈ, ਕੋਈ ਸ਼ੱਕ ਨਹੀਂ, ਸਭ ਸੱਚੀਆਂ ਹਨ, ਝੂਠੀ ਕੋਈ ਨਹੀਂ, ਪਰ ਸਮੇਂ ਦੇ ਅਨੁਸਾਰ ਦੇ ਨਾਲ ਪਰਮਾਤਮਾ ਨੇ ਉਹ ਖੇਲ ਨੂੰ ਸਮਾਪਤ ਵੀ ਕੀਤਾ ਹੈ। ਔਰ ਹਮੇਸ਼ਾ ਜੋ ਗੱਲ ਹੈ, ਇੱਕ ਅਕਾਲ ਪੁਰਖ ਦੀ ਹੋਈ ਹੈ ਤੇ ਇੱਕ ਦੀ ਹੀ ਹੋਣੀ ਹੈ ਤੇ ਇੱਕ ਦੀ ਹੀ ਰਹਿਣੀ ਹੈ। ਸੋ ਪਰਮੇਸ਼ਵਰ ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਜੀ ਦੇ ਘਰ ਘਰ ਦੇ ਵਿੱਚ ਆਏ ਔਰ ਇੱਕ ਗੰਢਾ ਤੇ ਅਚਾਰ ਰੋਟੀਆਂ ਦੇ ਤੁਹਾਡੇ ਘਰ ਭੋਗ ਵੀ ਲਾਏ ਪਰਮੇਸ਼ਰ ਨੇ। ਉਸ ਸਮੇਂ ਨੂੰ ਯਾਦ ਕਰਕੇ ਬੈਠੀਏ ਕਿ ਸਾਡੇ ਘਰ ਉਸ ਦਿਨ ਕੌਣ ਆਇਆ ਸੀ। ਜੇ ਅੱਜ ਆਪਾਂ ਇੱਥੇ ਬੈਠੇ ਹਾਂ ਤਾਂ ਉਸ ਦਿਨ ਸਾਨੂੰ ਇਹ ਮਿਲਣ ਵਾਲਾ ਕੌਣ ਸੀ? ਅਸੀਂ ਭੁੱਲ ਜਾਂਦੇ ਹਾਂ।
ਕਿ ਜਦੋਂ ਗੋਬਿੰਦ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ ਸੀ, ਉਸ ਵੇਲੇ ਮਾਤਾ ਅਜੀਤ ਕੌਰ ਜੀ ਨੂੰ ਵੀ ਗੋਬਿੰਦ ਪਾਤਸ਼ਾਹ ਜੀ ਨੇ ਇਹ ਦੱਸਤਾ ਸੀ ਕਿ ਮੈਂ ਆਪਣਾ ਪਰਿਵਾਰ ਬਾਹਰ ਦੇਣਾ ਹੈ। ਕਿਹਦੇ ਕਰਕੇ? ਤੁਹਾਡੇ ਕਰਕੇ, ਸਾਡੇ ਕਰਕੇ। ਅੱਜ ਆਪਾਂ ਉਰੇ ਬੈਠੇ ਹਾਂ, ਸਾਡੇ ਕਰਕੇ। ਤੇ ਮਾਤਾ ਜੀ ਨੇ ਕਿਹਾ, ਗੋਬਿੰਦ ਨਹੀਂ, ਜਾਂ ਤਾਂ ਇਸ ਭਾਣੇ ਨੂੰ ਟਾਲੋ ਤੇ ਜਾਂ ਫਿਰ ਮੇਰਾ ਸਰੀਰ ਛਡਾ ਦਿਓ। ਸਰੀਰ ਛਡਵਾਇਆ। ਅਕਾਲ ਪੁਰਖ ਨਾਲ ਗੰਢ ਪਈ, ਕਿਰਪਾ ਹੋਈ। ਅਕਾਲ ਪੁਰਖ ਨੇ ਗੋਬਿੰਦ ਪਾਤਸ਼ਾਹ ਜੀ ਨਾਲ ਕੌਲ ਕਰਾਰ ਕੀਤਾ, ਦੱਸਿਆ ਗ੍ਰੰਥ ਨੰਬਰ 22 ਦੇ ਵਿੱਚ ਕੀ ਗੱਲ ਹੋਈ ਆ ਅਕਾਲ ਪੁਰਖ ਦੀ ਗੋਬਿੰਦ ਪਾਤਸ਼ਾਹ ਜੀ ਦੇ ਨਾਲ ਉਸ ਦਿਨ, ਕਿਉਂਕਿ ਪਰਮੇਸ਼ਰ ਨੇ ਤੁਹਾਡੇ ਘਰ ਦਾ ਜਿਹੜਾ ਹੈ ਗੰਢਾ ਅਚਾਰ ਰੋਟੀ ਕਿਉਂ ਖਾਧੀ, ਇਸ ਦਾ ਵੇਰਵਾ ਆਪ ਜੀ ਨਾਲ ਮੈਂ ਕੁਝ ਸਾਂਝਾ ਕਰਾਂਗਾ ਕਿ ਕੀ ਗੱਲ ਹੋਈ ਸੀ ਉਸ ਵੇਲੇ ਅਕਾਲ ਪੁਰਖ ਤੇ ਗੋਬਿੰਦ ਪਾਤਸ਼ਾਹ ਦੀ ਅਨੰਦਪੁਰ ਸਾਹਿਬ। ਸੋ ਮਾਫੀ ਚਾਹਾਂਗੇ ਜੀ, ਸਾਡੇ ਸਤਿਕਾਰਯੋਗ ਵੀਰ ਜੀ, ਸਾਡੇ ਭੈਣ ਜੀ ਆ ਚੁੱਕੇ ਹਨ। ਹਰ ਸੰਗਤ ਜੀਓ।
ਦਿੱਤਾ ਸੀਗਾ, ਤੁਹਾਨੂੰ ਪਤਾ ਤੁਹਾਡੇ ਘਰੋਂ ਇੱਕ ਖਾਧਾ ਸੀ ਗੰਢਾ।
ਉਹੀ ਲਿਖ ਸਕਦੇ।
ਗੰਢਾ ਖਾਣ ਵਾਲੇ ਤੁਹਾਡੀ ਕੀ ਵਡਿਆਈ, ਖਵਾਉਣ ਵਾਲੇ ਕੀ ਵਡਿਆਈ।
ਤੁਹਾਡੀ ਉਹੀ ਲਿਖ ਸਕਦੇ। ਚਲੋ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਆਪ ਜੀ ਤੋਂ ਮਾਫੀ ਚਾਹਾਂਗਾ। ਜੈਕਾਰੇ ਉੱਚੀ ਆਵਾਜ਼ ਦੇ ਵਿੱਚ ਲਗਾਇਓ ਹਰ ਸੰਗਤ ਜੀਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਡੇ ਮਾਣ ਤੇ ਸਤਿਕਾਰਯੋਗ ਭੈਣ ਜੀ ਔਰ ਵੀਰ ਜੀ ਪਹੁੰਚ ਚੁੱਕੇ ਨੇ। ਸੋ ਆਪ ਜੀ ਦਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਬੇਨਤੀ ਕਰਾਂਗਾ ਸਰਬੱਤ ਸੰਗਤ ਵੱਲੋਂ, ਦਾਸ ਆਪਣੇ ਵੱਲੋਂ, ਸਤਿਕਾਰਯੋਗ ਵੀਰ ਜੀ ਸਮਾਂ ਲੈਣਗੇ ਆਪ ਜੀ ਨੂੰ ਆਪਣੇ ਪ੍ਰਵਚਨਾਂ ਨਾਲ ਹਰ ਬਾਣੀ।